ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਕੱਢਦੇ ਆਂ ਦੋਸਤੋ ਕਬੂਤਰ ਆਪਾਂ, ਤੇ ਨਵੇਂ ਪੱਠੇ ਕੱਢਣੇ ਨੇ ਮਿੱਤਰੋ ਆਪਾਂ, ਤੇ ਕਰਾਉਣੇ ਆ ਇਹਨਾਂ ਦੀ ਡਾਈ। ਤੇ ਆਹ ਕਬੂਤਰ ਬੈਠਾ ਜੀ ਸ਼ਾਹ ਖਾਂ, ਇਹ ਛੱਡਿਆ ਜੀ ਮਿੱਤਰੋ ਆਪਾਂ, ਤੁਹਾਨੂੰ ਪਤਾ ਹੀ ਆ। ਤੇ ਮਿੱਤਰੋ ਇਹਨੇ ਜ਼ੋਰ ਨਹੀਂ ਲਾਇਆ ਹੈਗਾ ਓਕਣ ਜਿਵੇਂ ਲਾਉਣਾ ਚਾਹੀਦਾ, ਕਿਉਂਕਿ ਇਹ ਕਬੂਤਰ ਘਰੇ ਹੀ ਖਤਮ ਜਿਹਾ ਹੋ ਗਿਆ ਸੀਗਾ ਜੀ। ਤੇ ਜਿੱਦਣ ਆਪਾਂ ਇਹਦੀ ਡਾਈ ਕਰਾਈ ਆ ਨਾ, ਤੇ ਪਹਿਲਾਂ 11 ਕੁ ਵਜੇ ਤੱਕ ਉੱਡਦਾ ਸੀਗਾ, ਤੇ ਪਾਣੀ ਲੱਗੇ ਤੇ ਕਬੂਤਰ ਇਹ 2:30 ਵਜੇ ਬਹਿ ਗਿਆ ਜੀ ਘਰੇ ਆਪਣੇ, ਤੇ ਘਰੇ ਲੱਗ ਗਿਆ ਜੀ ਜ਼ੋਰ, ਤੇ ਉਹਦੇ ਕਰਕੇ ਹੀ ਕਬੂਤਰ ਉੱਥੇ ਹਾਰ ਗਿਆ ਜੀ ਇਹ ਬਹਿ ਕੇ। ਤੇ ਭੱਜਿਆ ਤਾਂ ਹੈ ਨਹੀਂ ਜਾਣੀ, ਵਧੀਆ ਉੱਡਿਆ ਜਾਣੀ ਕਬੂਤਰ, ਆਪਣੀ ਨਿਗਾਹ ਦੇ ਵਿੱਚ ਕਬੂਤਰ ਪਾਸ ਆ ਜੀ ਇਹ। ਤੇ ਗਾਂਹ ਵਾਲੇ ਸਾਲ ਇਹਨਾਂ ਦਾ ਰਿਜ਼ਲਟ ਪਤਾ ਲੱਗ ਜੂ, ਤੇ ਜੋੜਾ ਆਪਾਂ ਦੁਬਾਰੇ ਲਾਵਾਂਗੇ, ਇਹ ਬੱਚੇ ਕਢਾਵਾਂਗੇ ਜੀ। ਆਪਾਂ ਨੂੰ ਵਧੀਆ ਲੱਗੇ ਨੇ ਕਬੂਤਰ ਇਹ, ਤੇ ਕੋਈ ਗੱਲ ਨਹੀਂ ਹੈਗੀ, ਜਿੱਤ ਹਾਰ ਤਾਂ ਚੱਲਦੀ ਰਹਿੰਦੀ ਹੈ ਜੀ। ਤੇ ਮਿੱਤਰੋ ਸਭ ਤੋਂ ਵੱਡੀ ਗੱਲ ਇਹ ਆ ਵੀ ਇਹਨੂੰ ਜੂਨ ਵਾਲੀ ਦਵਾਈ ਲੱਗੀ ਸੀਗੀ ਵਿਚਾਰੇ ਨੂੰ, ਤੇ ਉਦੋਂ ਬਾਅਦ ਆਪਾਂ ਇੱਕ ਡਾਈ ਕਰਾ ਕੇ ਤੇ ਦੋ ਬੰਦੀਆਂ ਦੇ ਕੇ ਬਾਜੀ ਛੱਡਤਾ ਇਹ। ਇੰਨੇ ਕੁ ਦਿਨਾਂ 'ਚ ਕਬੂਤਰ ਰਿਕਵਰ ਵੀ ਨਹੀਂ ਹੁੰਦਾ ਜੀ ਦਵਾਈ ਵਾਲਾ। ਤੇ ਬਾਕੀ ਜਿਹੜਾ ਬ੍ਰਹਮ ਆਊਟ ਵਾਲਾ ਵਹਿਮ ਸੀ ਆਪਣਾ, ਉਹ ਵੀ ਨਿਕਲ ਗਿਆ ਜੀ। ਜਿਹੜੀ ਬ੍ਰਹਮ ਆਊਟ ਆ, ਚਾਹੇ ਫਿਰ ਜੂਨ ਵਾਲੀ ਕੋਈ ਵੀ ਦਵਾਈ ਆ ਜੀ, ਉਹ ਹਫ਼ਤਾ ਪਹਿਲਾਂ ਲੱਗਣੀ ਚਾਹੀਦੀ ਆ। ਤੇ ਜੇ ਆਪਾਂ ਹਫ਼ਤੇ ਤੋਂ ਪਹਿਲਾਂ ਲਾਉਂਦੇ ਆ ਜੀ ਕਬੂਤਰ ਨੂੰ, ਜਿਵੇਂ ਵਿੱਚ ਬੰਦੇ ਕਹਿ ਦਿੰਦੇ ਨੇ ਵੀ ਇਹ ਤਾਂ ਡਾਈਆਂ ਵਾਲੇ ਦਿਨ ਵੀ ਲੱਗ ਜਾਂਦੀ ਆ, ਤੇ ਆਪਾਂ ਡਾਈਆਂ ਵਾਲੇ ਦਿਨ ਲਾਈ ਆ ਜੀ, ਤੇ ਆਪਾਂ ਰਿਜ਼ਲਟ ਭੁਗਤਿਆ ਇਹਦਾ। ਤੇ ਕੋਈ ਵੀ ਜੂਨਾਂ ਦੀ ਦਵਾਈ ਆ, ਚਾਹੇ ਉਹ ਬਾਹਰਲੀ ਆ ਚਾਹੇ ਉਹ ਅੰਦਰਲੀ ਆ, ਘੱਟੋ ਘੱਟ ਇੱਕ ਹਫ਼ਤਾ 10 ਦਿਨ ਦਾ ਗੈਪ ਚਾਹੀਦਾ ਜੀ ਰਿਕਵਰ ਹੋਣ ਨੂੰ ਕਬੂਤਰ ਨੂੰ, ਤੇ ਫੇਰ ਕੰਮ ਕਰਦੀ ਆ ਜੀ ਉਹ। ਤੇ ਬਾਕੀ ਮਿੱਤਰੋ ਹੁਣ ਗੱਲ ਇਹ ਆ ਵੀ ਹੁਣ ਆ ਬਾਜੀ ਇੱਕ ਪਤਾ ਨਹੀਂ 21 ਤਰੀਕ ਦੀ ਆ ਜੀ, ਪਤਾ ਨਹੀਂ 31 ਦੀ ਆ, ਕੋਚ ਕਹਿੰਦਾ ਸੀਗਾ। ਤੇ ਉੱਥੇ ਆਪਾਂ ਦੋ ਪੱਠੇ ਛੱਡਣੇ ਨੇ, ਉਹ ਕਹਿੰਦਾ ਨਵੇਂ ਹੀ ਪੱਠੇ ਫੇਰ ਛੱਡਣੇ ਨੇ ਆਪਾਂ। ਮੈਂ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਕਲੋਨੀ ਵਾਲੀ ਕਬੂਤਰੀ ਛੱਡ ਦਿੰਦੇ ਆ, ਵੀ ਇਹ ਕਬੂਤਰੀ ਘਰੇ ਵਧੀਆ ਉੱਡਦੀ ਆ ਨਾਲੇ, ਤੇ ਨਾਲੇ ਬਾਜੀ ਉੱਡੀ ਹੋਈ ਆ ਇਹ। ਤੇ 11 ਵਜੇ ਤੱਕ ਉੱਡਦੀ ਸੀ, 5:30 ਵਜੇ ਹਾਰ ਗਈ ਸੀ ਬਹਿ ਕੇ। ਤੇ ਆਪਾਂ ਛੱਡ ਦਿੰਦੇ ਆ ਵੀ ਤੇ ਵਧੀਆ ਕਸ ਬਣੇ ਨੇ ਕਬੂਤਰੀ ਦੇ, ਵੀ ਇਹ ਕੰਮ ਕਰੂਗੀ ਪੂਰਾ ਵਧੀਆ। ਤੇ ਉਹ ਕਹਿੰਦਾ ਵੀ ਨਹੀਂ, ਆਪਾਂ ਕਬੂਤਰ ਛੱਡਣੇ ਆ ਨਵੀਂ ਚੈੱਕ ਕਰਨ ਵਾਲੀ, ਵੀ ਇਹਦਾ ਚੱਲ ਆਪਣਾ ਹੀ ਹੁਣ ਚੈੱਕ ਹੋਈ ਗਈ। ਤੇ ਬਾਕੀ ਆਪਾਂ ਮਿੱਤਰੋ ਹੁਣ ਆਹ ਜਿਹੜੇ ਆਪਣੇ ਨਵੇਂ ਪੱਠੇ ਨੇ ਐਤਕੀ ਦੇ, ਤੇ ਅਨਸੋਟੇ ਦਾ ਟੀਕਾ ਤੇ ਇਹਨਾਂ ਨੂੰ ਵੀ ਪਿਲਾਇਆ ਹੋਇਆ ਜੀ। ਤੁਹਾਨੂੰ ਪਤਾ ਹੀ ਆ ਵੀ ਆਪਾਂ ਖੁੱਡੇ 'ਚ ਕੋਈ ਇਹੋ ਜਿਹਾ ਕਬੂਤਰ ਰੱਖਿਆ ਨਹੀਂ ਹੈਗਾ ਜਿਹਨੂੰ ਆਪਾਂ ਦਵਾਈ ਨਹੀਂ ਪਿਲਾਈ ਹੈਗੀ। ਦਵਾਈ ਤਾਂ ਆਪਾਂ ਦੋਸਤੋ ਸਾਰਿਆਂ ਨੂੰ ਪਿਲਾਈ ਹੋਈ ਆ। ਤੇ ਬਾਕੀ ਕੋਈ ਗੱਲ ਨਹੀਂ, ਜਿੱਤ ਹਾਰਾਂ ਤਾਂ ਚੱਲਦੀਆਂ ਰਹਿੰਦੀਆਂ ਨੇ ਜੀ। ਇਹ ਚਾਹੁਣ ਤਾਂ ਫਿਰ ਇੱਕ ਬਾਜੀ 'ਚ ਸਾਰੇ ਘਾਟੇ ਵਾਧੇ ਪੂਰੇ ਕਰ ਦਿੰਦੇ ਨੇ ਜੀ। ਤੇ ਬਾਕੀ ਆਪਾਂ ਛੱਡਾਂਗੇ ਜ਼ਰੂਰ ਮਿੱਤਰੋ ਬਾਜੀ ਫੇਰ ਹੁਣ, ਤੇ ਕਬੂਤਰ ਕਰਦੇ ਹਾਂ ਆਪਾਂ ਦੋ ਤਿੰਨ ਤਿਆਰ ਹੋਰ। ਤੇ ਬਾਕੀ ਹੁਣ ਆਪਾਂ ਇਹਨਾਂ ਨੂੰ ਹੀ ਛੱਡਣਾ ਮਿੱਤਰੋ ਨਵੇਂ ਪੱਠਿਆਂ ਨੂੰ। ਆਹ ਡੱਬਾ ਹੋ ਗਿਆ ਆਪਣਾ, ਤੇ ਇਹਦਾ ਨੰਬਰ ਲਾਉਣਾ ਜੀ, ਛੱਡਾਂਗੇ ਜ਼ਰੂਰ ਮਿੱਤਰੋ। ਲਓ ਹੁਣ ਆਪਾਂ ਇਹਦੇ ਗੇੜੇ ਕਢਾਉਣੇ ਆ ਜੀ। ਲੈ ਪੁੱਤ ਓਏ, ਕੱਢ ਆ ਗੇੜੇ ਹੁਣੇ। ਤੇ ਡੱਬਾ ਹੋ ਗਿਆ ਜੀ ਜਿਵੇਂ ਆਪਣਾ ਦੋਸਤੋ। ਤੇ ਨੀਲੀ ਵੀ ਦੋਸਤੋ ਵਧੀਆ ਉੱਡਣ ਲੱਗ ਗਈ ਆਪਣੀ, ਇਹਦੇ ਵੀ ਗੇੜੇ ਕਢਾਉਂਦੇ ਆ। ਮਸਾਂ ਖੁੱਡਾ ਸੁੱਕਿਆ ਜੀ ਆਪਣਾ, ਤੇ ਹੁਣ ਖੁੱਡਾ ਵਧੀਆ ਵੀ ਲੱਗਦਾ ਜੀ ਵਿੱਚੋਂ, ਕਿਉਂਕਿ ਹੁਣ ਧੁੱਪ ਵੀ ਤੁਹਾਨੂੰ ਪਤਾ ਦੋਸਤੋ ਵਧੀਆ ਪੈਣ ਲੱਗ ਗਈ ਤੇ ਖੁੱਡੇ ਸੁੱਕਣ ਲੱਗ ਗਏ ਆਪਣੇ, ਵਧੀਆ ਖੁੱਡੇ ਸੁੱਕ ਗਏ ਜੀ ਤੇ ਕਬੂਤਰ ਵੀ ਵਿੱਚ ਬੈਠੇ ਵਧੀਆ ਲੱਗਦੇ ਨੇ ਜੀ। ਬਾਕੀ ਹੁਣ ਐਂ ਆ ਜੀ, ਜਿਵੇਂ ਹੁਣ ਆਪਣੇ ਮੀਂਹ ਕਣੀਆਂ ਪੈ ਰਹੀਆਂ ਨੇ ਤੇ ਸਾਰੇ ਭਰਾ ਆਪਦੇ ਕਬੂਤਰਾਂ ਦਾ ਮੈਨੂੰ ਪਤਾ ਵੀ ਧਿਆਨ ਰੱਖਦੇ ਆ ਜੀ ਹਰੇਕ, ਤੇ ਆਪਦੀ ਸਪਰੇਅ ਜ਼ਰੂਰ ਕਰਦੇ ਰਹੋ ਜੀ, ਕਿਉਂਕਿ ਜਿਹੜੇ ਕੰਧਾਂ ਨੂੰ ਸਲਾਬ ਆਈ ਹੋਈ ਆ ਉਹਨਾਂ ਦੇ ਵਿੱਚ ਨਾ ਛੋਟੇ ਛੋਟੇ ਬਰੀਕ ਜਿਹੇ ਜੀਅ ਬਣਨ ਲੱਗ ਗਏ ਜੀ। ਤੇ ਮੈਂ ਮਿੱਤਰੋ ਕਰੀ ਆ ਸਾਰਿਆਂ ਦੇ ਵਿੱਚ ਸਪਰੇਅ, ਤੇ ਹਜੇ ਤੱਕ ਆਪਾਂ ਨੂੰ ਕੋਈ ਦਿਸਿਆ ਤਾਂ ਹੈ ਨਹੀਂ ਗਾ ਜੀਵ ਜੰਤੂ। ਤੇ ਬਾਕੀ ਕੋਈ ਗੱਲ ਨਹੀਂ ਜੀ, ਆਪਾਂ ਅੱਜ ਖੁੱਡਾ ਫੇਰ ਮਾੜਾ ਜਿਹਾ ਸਾਫ਼ ਸਫਾਈ ਕਰ ਦਿੰਦੇ ਆ ਜੀ। ਤੇ ਉੜਨ ਵਾਲਿਆਂ ਦੇ ਤਾਂ ਕਬੂਤਰਾਂ ਦੇ ਸਾਫ਼ ਹੀ ਚਾਹੀਦੇ ਨੇ ਜੀ ਖੁੱਡੇ। ਤੇ ਬਾਕੀ ਪਹਿਲਾਂ ਆਪਾਂ ਹੁਣ ਕਬੂਤਰ ਕੱਢਦੇ ਹਾਂ ਜੀ, ਫਿਰ ਦਿਖਾਉਣਾ ਦੋਸਤੋ ਤੁਹਾਨੂੰ ਮੈਂ। ਦੋਸਤੋ, ਆਪਣੀ ਟਰੀਟਮੈਂਟ ਵਾਲੀ ਕਬੂਤਰੀ ਨੇ ਆਂਡੇ ਧਰਤੇ ਜੀ, ਤੇ ਅੱਜ ਤੀਜਾ ਦਿਨ ਹੋ ਗਿਆ ਜੀ ਇਹਨਾਂ ਨੂੰ। ਤੇ ਸ਼ਾਮ ਨੂੰ ਆਪਾਂ ਇਹਨਾਂ ਨੂੰ ਲਾਈਟ ਤੇ ਧਰ ਕੇ ਚੈੱਕ ਜ਼ਰੂਰ ਕਰਾਂਗੇ ਜੀ ਵੀ ਬੱਚਾ ਵਿੱਚ ਬਣਿਆ ਜਾਂ ਨਹੀਂ। ਤੇ ਬਾਕੀ ਆਪਣੇ ਜਿੰਨੇ ਕੁ ਜੋੜਿਆਂ ਨੇ ਆਂਡੇ ਧਰੇ ਨੇ, ਸਾਰੇ ਸਹੀ ਨੇ ਜੀ। ਤੇ ਕੱਲ੍ਹ ਵੀ ਮੈਨੂੰ ਥੋੜ੍ਹਾ ਜਿਹਾ ਕੰਮ ਸੀਗਾ ਜੀ ਮੋਟਰ ਤੇ, ਤੇ ਕੰਮਕਾਰ ਦੇ ਵਿੱਚ ਲੱਗੇ ਰਹੇ ਜੀ। ਪਰਸੋਂ ਬਾਜੀ ਤੇ ਸੀ, ਤੁਹਾਨੂੰ ਪਤਾ ਹੀ ਹੈ ਜੀ। ਤੇ ਬਾਕੀ ਸਾਫ਼ ਸਫਾਈ ਕਰਦੇ ਹਾਂ ਜੀ ਅੱਜ ਇਹਨਾਂ ਦੀ ਵੀ। ਤੇ ਬਾਕੀ ਕਰਦੇ ਹਾਂ ਮਿੱਤਰੋ ਗੱਲ, ਇਹਨਾਂ ਦੇ ਆਂਡੇ ਵੀ ਚੈੱਕ ਕਰਦੇ ਹਾਂ ਵੀ ਬੱਚੇ ਬਣ ਗਏ ਜਾਂ ਨਹੀਂ। ਤੇ ਬਾਕੀ ਸਾਫ਼ ਸਫਾਈ ਵੀ ਕਰਦੇ ਹਾਂ ਦੋਸਤੋ। ਤੇ ਬਾਕੀ ਬੱਚਿਆਂ ਨੂੰ ਧਰੇ ਆ ਸੈਰਾਲੈਕ, ਜਿਹੜੇ ਛੋਟੇ ਬੱਚੇ ਨੇ ਜੀ, ਫਿਰ ਆਇਆ ਵਿੱਚ ਹੈ ਨਾ ਇੱਕ ਇੱਕ ਬੱਚਾ ਮਾਜੂ ਵੀ ਆ, ਤੇ ਉਹ ਵੀ ਬੱਚੇ ਆਪਣੇ ਵਧੀਆ ਫਿਰ ਪਲ ਜਾਣਗੇ ਜੀ। ਤੇ ਆਪਾਂ ਕੱਢਦੇ ਦੋਸਤੋ ਕਬੂਤਰ, ਇਹਨਾਂ ਦੀ ਡਾਈ ਕਰਵਾਉਂਦੇ ਆ ਦੋਸਤੋ ਆਪਾਂ। ਤੇ ਆਪਾਂ ਜਿਹੜੇ ਆਪਣੇ ਨਵੇਂ ਪੱਠੇ ਨੇ, ਆਪਾਂ ਹੁਣ ਇਹਨਾਂ ਦੇ ਵਿੱਚੋਂ ਦੋ ਪੱਠੇ ਛੱਡਾਂਗੇ ਜੀ ਬਾਜੀ। ਤੇ ਦੇਖਦੇ ਹਾਂ ਮਿੱਤਰੋ ਕੀ ਬਣਦਾ, ਬਾਕੀ ਕਰਦੇ ਹਾਂ ਜੀ ਗੱਲ ਆਪਾਂ। ਹਾਂਜੀ ਮਿੱਤਰੋ, ਅੱਜ ਤੁਹਾਨੂੰ ਮੈਂ ਜਿਹੜੇ ਆਪਣੇ ਬਿਮਾਰ ਕਬੂਤਰ ਨੇ ਨਾ, ਇਹ ਵੀ ਦਿਖਾਉਣਾ ਜੀ। ਤੇ ਆਹ ਬੈਠੇ ਨੇ ਜੀ, ਦੇਖੋ ਉੱਪਰ ਚੜ੍ਹਨ ਲੱਗ ਗਏ ਕਬੂਤਰ ਇਹ। ਇਹ ਬਾਹਲੀ ਗਰਦਨ ਘੁਮਾਉਂਦੇ ਸੀਗੇ ਜੀ ਆਹ ਕਬੂਤਰ। ਬਾਕੀ ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖੇ ਹੋਏ ਨੇ ਜੀ। ਤੇ ਇਹਨਾਂ ਦੇ ਵਿੱਚੋਂ ਜਿਵੇਂ ਹੁਣ ਆਹ ਕਬੂਤਰ ਬੈਠਾ ਜੀ ਆਪਣਾ ਲਾਲ ਚੀਨਾ, ਆਹ ਕਬੂਤਰ ਵੀ ਬਹੁਤ ਗਰਦਨ ਘੁਮਾਉਂਦਾ ਸੀਗਾ ਜੀ, ਇਹ ਵੀ ਠੀਕ ਹੋ ਗਿਆ ਜੀ, ਉੱਪਰ ਬੈਠਣ ਲੱਗ ਗਿਆ। ਬਾਕੀ ਜੋ ਆਪਾਂ ਟਰੀਟਮੈਂਟ ਕਰਿਆ ਜੀ ਤੁਹਾਡੇ ਸਾਹਮਣੇ ਆ। ਤੇ ਆਹ ਨੀਲੀ ਦੇਖ ਲਓ ਮਿੱਤਰੋ, ਕਿੰਨੀ ਘੁਮਾਉਂਦੀ ਸੀ ਗਰਦਨ, ਇਹ ਵੀ ਆਪਣੀ ਠੀਕ ਹੋ ਗਈ, ਉੱਪਰ ਉੱਡ ਕੇ ਬੈਠਣ ਲੱਗ ਗਈ ਇਹ ਵੀ।
ਤੇ ਬਾਕੀ ਜਿਹੜਾ ਮਾੜਾ ਮੋਟਾ ਇਹਨਾਂ ਦਾ ਫਾਲਟ ਆ ਜੀ, ਜਿਉਂ ਜਿਉਂ ਹੁਣ ਸਰੋਂ ਜਾਂ ਬਰੀਕ ਦਾਣੇ ਚੁਗਣਗੇ, ਉਹਦੇ ਨਾਲ ਇਹਨਾਂ ਦੀ ਚੁੰਝ ਖੜਨ ਲੱਗ ਜਾਣਗੇ, ਸਿਰ ਖੜਨ ਲੱਗ ਜਾਣਗੇ ਜੀ ਇੱਕ ਜਗ੍ਹਾ ਤੇ। ਤੇ ਬਾਕੀ ਆਪਣੇ ਜਿਹੜੇ ਆਹ ਕਬੂਤਰ ਬੈਠੇ ਨੇ ਜੀ, ਤੁਹਾਨੂੰ ਇਹ ਵੀ ਦਿਖਾਉਣਾ ਮੈਂ। ਤੇ ਆਹ ਜਿਹੜਾ ਭੂਰਾ ਕਬੂਤਰ ਫਿਰਦਾ ਜੀ ਆਪਣਾ, ਇਹ ਗਰਦਨ ਜਿਵੇਂ ਆਪਾਂ ਕਹਿੰਦੇ ਆ ਵੀ ਵਾਈਬ੍ਰੇਸ਼ਨ ਕਰਦਾ ਹੁੰਦਾ ਜੀ, ਉੱਕਣ ਗਰਦਨ ਕਰਦਾ ਸੀਗਾ ਜੀ। ਅੱਗੇ ਨਾਲੋਂ ਇਹਨੂੰ ਵੀ ਜਾਣੀ ਬਹੁਤ ਫਰਕ ਆ ਜੀ ਕਬੂਤਰ ਨੂੰ, 3 ਮਹੀਨਿਆਂ ਦੇ ਵਿੱਚ ਫਰਕ ਪਿਆ ਜੀ ਇਹ ਕਬੂਤਰਾਂ ਨੂੰ। ਤੇ ਬਾਕੀ ਇਹ ਇਹੋ ਜਿਹੀ ਬਿਮਾਰੀ ਆ ਜੀ, ਖੁੱਡੇ ਖਾਲੀ ਕਰ ਦਿੰਦੀ ਆ, ਤੁਹਾਨੂੰ ਪਤਾ ਹੀ ਆ। ਸਾਰੇ ਪੱਠੇ ਆਪਣੇ ਉੱਡਣ ਵਾਲੇ ਸੀਗੇ, ਉੱਡਣ ਵਾਲੇ ਕਬੂਤਰ ਸੀਗੇ। ਇਹਨਾਂ ਵਿੱਚੋਂ ਦੋ ਚਾਰ ਕਬੂਤਰ ਇਹੋ ਜਿਹੇ ਨੇ ਜਿਹੜੇ ਵੱਡੇ ਨੇ ਜੀ, ਬਾਕੀ ਜ਼ਿਆਦਾਤਰ ਇਹ ਬਿਮਾਰੀ ਆਪਣੇ ਉੱਡਣ ਵਾਲੇ ਕਬੂਤਰਾਂ ਨੂੰ ਹੀ ਪਈ ਆ ਜੀ ਇਹ। ਤੁਹਾਨੂੰ ਪਤਾ ਹੀ ਆ, ਜਿਵੇਂ ਕਈ ਵਾਰ ਕਬੂਤਰ ਕਬਾਤਰ ਜ਼ੋਰ ਲਾ ਜਾਂਦਾ ਜੀ ਘਰੇ, ਮਾੜਾ ਮੋਟਾ ਹਰੀਆਂ ਬਿੱਠਾਂ ਮਾਰਨ ਲੱਗ ਗਿਆ, ਬਿਮਾਰ ਹੋ ਗਿਆ, ਤੇ ਬਿਮਾਰੀ ਨੇ ਕਮਜ਼ੋਰ ਕਬੂਤਰ ਨੂੰ ਇਹ ਲਪੇਟ 'ਚ ਲੈਣਾ ਹੁੰਦਾ ਜੀ ਪਹਿਲਾਂ, ਉਦੋਂ ਮਗਰੋਂ ਤਾਂ ਵਾਇਰਸ ਇਹ ਵਧੀਆ ਜਾਂਦਾ ਜੀ ਗਾਹਾਂ ਦੀ ਗਾਹਾਂ। ਸਾਰਿਆਂ ਤੋਂ ਪਹਿਲਾਂ ਆਹ ਕਬੂਤਰ ਨੂੰ ਬਿਮਾਰੀ ਪਈ ਸੀ ਆਪਣੇ, 16 ਜੂਨ ਨੂੰ ਇਹਨੇ ਇਹ ਗਰਦਨ ਘੁਮਾਉਣ ਲੱਗਿਆ ਸੀਗਾ। ਤੇ ਹੁਣ ਆਪਣੀ ਆਹ ਕਬੂਤਰੀਆਂ ਨੇ, ਇਹ ਵਾਈਬ੍ਰੇਸ਼ਨ ਵਾਲਾ ਕਬੂਤਰ ਆ ਜੀ ਇਹ। ਜਿਉਂ-ਜਿਉਂ ਇਹਨਾਂ ਦੇ ਵਿੱਚ ਤਾਕਤ ਭਰੀ ਜਾਊਗੀ, ਜਿਉਂ-ਜਿਉਂ ਇਹ ਠੀਕ ਹੋਈ ਜਾਂਦੇ ਨੇ ਜੀ। ਸਾਰੀਆਂ ਇਹ ਉੱਡਣ ਵਾਲੀਆਂ ਕਬੂਤਰੀਆਂ ਨੇ ਜੀ ਆਪਣੀਆਂ। ਤੇ ਆਹ ਕਬੂਤਰੀ ਤੇ ਇਹ ਬਿਮਾਰੀ ਦੀ ਲਪੇਟ 'ਚ ਆ ਗਈ। ਤੇ ਆਹ ਕਬੂਤਰੀ ਤੁਸੀਂ ਕਾਲੀ ਚੀਨੀ ਵੀ ਦੇਖੀ ਹੋਣੀ ਆ ਵੀ ਕਿੰਨੀ ਗਰਦਨ ਘੁਮਾਉਂਦੀ ਸੀਗੀ ਇਹ। ਇਹਦਾ ਬੱਚਾ ਵੀ ਕੱਢਿਆ ਹੋਇਆ ਸੀਗਾ, ਜਦ ਇਹਨੂੰ ਵਾਇਰਸ 'ਚ ਆਈ ਆ ਜੀ ਇਹ। ਤੇ ਉਹ ਬੱਚੇ ਦੇ ਵਿੱਚ ਵੀ, ਬੱਚਾ ਵੀ ਕਮਜ਼ੋਰ ਨੂੰ ਨਿਕਲਿਆ ਤੇ ਫਾਰਾਂ ਦੀਆਂ ਵੀ ਬੱਤੀਆਂ ਬਣੀਆਂ ਹੋਈਆਂ ਸੀਗੀਆਂ ਬੱਚੇ ਦੀਆਂ, ਜਿਹੜਾ ਇਹਨੇ ਬੱਚਾ ਕੱਢਿਆ। ਆਹ ਕਬੂਤਰੀ ਦੇਖੋ ਜੀ, ਕਿੰਨੀ ਗਰਦਨ ਘੁਮਾਉਂਦੀ ਸੀ ਨਾ ਉਦਣ, ਹੁਣ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਜੀ ਇਹਨੂੰ। ਤੇ ਜਿਵੇਂ ਹੁਣ ਬੰਦੇ ਦਿਖਾਉਂਦੇ ਨੇ ਜੀ ਵੈਰੀਬਨ ਦਾ ਟੀਕਾ ਵੀ ਆਪਾਂ ਲਾਤਾ ਤੇ ਦੂਜੇ ਦਿਨ ਨੂੰ ਗਰਦਨ ਸਿੱਧੀ ਜਾਂ ਤੀਜੇ ਦਿਨ ਗਰਦਨ ਸਿੱਧੀ ਹੋ ਜਾਂਦੀ ਹੈ ਜੀ, ਐਂ ਕੋਈ ਚੱਕਰ ਨਹੀਂ, ਇੱਕਣ ਨਹੀਂ ਗਰਦਨਾਂ ਸਿੱਧੀਆਂ ਹੁੰਦੀਆਂ ਜੀ। ਇਹਨੂੰ ਟਾਈਮ ਲੱਗਦਾ ਦੋਸਤੋ, ਘੱਟੋ ਘੱਟ 6 ਮਹੀਨੇ ਲੱਗ ਏ ਜਾਂਦੇ ਨੇ ਜੀ ਕਬੂਤਰ ਠੀਕ ਹੋਣ ਨੂੰ। ਤੇ ਬਾਕੀ ਤੁਸੀਂ ਬਾਜ਼ੀਆਂ ਤੁਹਾਡੇ ਸਾਹਮਣੇ ਆਪਾਂ ਕਬੂਤਰ ਛੱਡੇ ਨੇ, ਤੁਸੀਂ ਦੇਖ ਲਿਆ ਰਿਜ਼ਲਟ ਵੀ ਕਿਹੋ ਜਿਹਾ ਇਹ ਟੀਕੇ ਦਾ ਸਾਈਡ ਇਫੈਕਟਸ ਆ ਜੀ। ਬਾਕੀ ਜਿੰਨੇ ਕਬੂਤਰਬਾਜ਼ ਨੇ ਭਰਾਵੋ, ਸਾਰਿਆਂ ਨੂੰ ਪਤਾ ਹੀ ਆ ਵੀ ਇਹ ਬਿਮਾਰੀ ਕਿਹੋ ਜਿਹੀ ਆ। ਪਹਿਲੀ ਤਾਂ ਗੱਲ ਇਹ ਆ ਵੀ ਇਹਦੇ ਨਾਲ ਤਾਂ ਜੀ ਕਬੂਤਰ ਜ਼ੋਰ ਲਾਉਣੋਂ ਹੀ ਹਟ ਜਾਂਦੇ ਨੇ ਜਦ ਤੁਸੀਂ ਟੀਕਾ ਅਨਸੋਟੇ ਦਾ ਪਿਲਾ ਤਾ। ਜੇ ਕਿਸੇ ਭਰਾ ਨੇ ਮਜਬੂਰੀ ਵਸ ਪਿਲਾਉਣਾ ਤਾਂ ਪਿਲਾਉਣਾ ਹੀ ਪੈਂਦਾ ਜੀ, ਨਹੀਂ ਇਹ ਜਿਵੇਂ ਆਪਣੇ ਜਨਵਰੀ ਫਰਵਰੀ ਦੇ ਵਿੱਚ ਠੰਡਾਂ ਦਾ ਟਾਈਮ ਹੁੰਦਾ ਜੀ, ਉਹ ਟਾਈਮ ਦੇ ਵਿੱਚ ਟੀਕਾ ਪਿਲਾਇਆ ਜਾਵੇ, ਇਹ ਬਹੁਤ ਵਧੀਆ ਗੱਲ ਆ ਜੀ। ਤੁਹਾਡੇ ਸਾਰੇ ਕਬੂਤਰ ਤੰਦਰੁਸਤ ਰਹਿਣਗੇ ਤੇ ਕੋਈ ਬਿਮਾਰੀ ਦੇ ਲਪੇਟ ਦੇ ਵਿੱਚ ਨਹੀਂ ਆਉਣਗੇ ਜੀ। ਤੇ ਸਾਰੇ ਕਬੂਤਰ ਆਪਣੇ ਆ ਦੇਖ ਲਓ ਦੋਸਤੋ, ਸਾਰੇ ਉੱਡਣ ਵਾਲੇ ਕਬੂਤਰ ਖਰਾਬ ਹੋਏ ਹੋਏ ਨੇ ਜੀ ਇਹ।
ਤੇ ਬਾਕੀ ਤੁਹਾਡੇ ਸਾਹਮਣੇ ਆਪਾਂ ਇਹਨਾਂ 'ਚ ਹੀ ਕਬੂਤਰ ਚੱਕ ਕੇ ਬਾਜ਼ੀਆਂ ਵੀ ਛੱਡੇ ਨੇ ਜੀ, ਤੇ ਬਾਕੀ ਉੱਡੇ ਨੇ ਜਿਵੇਂ ਤੁਹਾਡੇ ਸਾਹਮਣੇ ਹੀ ਨੇ ਜੀ। ਤੇ ਬਾਕੀ ਅੱਜ ਦੋਸਤੋ ਇਹਨਾਂ ਦੇ ਮੈਂ ਜਿਹੜੇ ਕਬੂਤਰਾਂ ਦੇ ਨਾ ਹੱਡੀ ਜਿਹੀ ਕੱਢੀ ਹੋਈ ਆ, ਕਈ ਭਰਾ ਮੈਨੂੰ ਪੁੱਛਦੇ ਸੀਗੇ ਵੀ ਸੋਕੇ ਤੋਂ ਬਾਈ ਤੁਸੀਂ ਕੀ ਦਿੰਦੇ ਹੋ? ਸੋਕੇ ਤੋਂ ਆਪਾਂ ਅੱਗੇ ਵੀਡੀਓ ਬਣਾਈ ਤਾਂ ਹੋਈ ਆ ਜੀ, ਤੁਸੀਂ ਸ਼ਾਇਦ ਦੇਖੀ ਨਹੀਂ ਹੋਣੀ ਭਰਾਵਾਂ ਨੇ ਅੱਧਿਆਂ ਨੇ। ਤੇ ਆਪਾਂ ਵੀਰੇ ਹਾਈਟੈਕ, ਪਹਿਲਾਂ ਕਬੂਤਰ ਨੂੰ ਆਪਾਂ ਹਾਈਟੈਕ ਤੋਂ ਹੀ ਸ਼ੁਰੂ ਕਰਨਾ ਕੰਮ। ਜਿਵੇਂ ਹਾਈਟੈਕ ਲਾ ਦੇਤੀ, ਆਪਣੇ 0.5 ਦਿੰਦੇ ਹੁੰਦੇ ਆ ਜੀ, ਅੱਧਾ ml, ਅੱਧਾ ml ਦੇ ਕੇ ਜੀ, ਉਦੋਂ ਮਗਰੋਂ ਥੋੜ੍ਹਾ ਜਿਹਾ ਪਾਣੀ ਦੇ ਦਿੰਦੇ ਆ ਤੇ ਘੰਟੇ 2 ਘੰਟੇ ਮਗਰੋਂ ਜੀ ਪਾਵਰ ਸਟਾਪ ਦਵਾਈ ਆਉਂਦੀ ਆ, 1 ml ਉਹ ਦੇ ਦਿੰਦੇ ਆ ਜੀ। ਤੇ ਦੂਜੇ ਦਿਨ ਹਾਈਟੈਕ ਦੀਆਂ ਚਾਰ ਕੁ ਬੂੰਦਾਂ ਦੇ ਦਈਦੀਆਂ ਨੇ ਜੀ, ਘੰਟੇ ਮਗਰੋਂ ਫੇਰ ਓਕਣੇ ਕਰੀਦਾ ਜੀ, ਪਾਵਰ ਸਟਾਪ ਦੇ ਦਈਦੀ ਆ। ਤੇ ਉਦੋਂ ਮਗਰੋਂ ਜੀ ਦੋਸਤੋ ਆਪਾਂ ਸਟਾਪ ਦੇਤੀ ਜੀ, ਤੇ ਦੂਜੇ ਦਿਨ ਆਪਾਂ ਜੈਨਫਲੌਕਸ OZ ਦੀ ਗੋਲੀ ਲੈ ਲੈਣੀ ਹੈ ਜੀ। ਜੈਨਫਲੌਕਸ ਦੀ ਗੋਲੀ ਦੇ ਅੱਠ ਹਿੱਸੇ ਕਰ ਲੈਣੇ ਨੇ ਜੀ, ਉਹਦਾ ਦੋ ਹਿੱਸੇ ਆਪਾਂ, ਇੱਕ ਹਿੱਸਾ ਸਵੇਰੇ ਤੇ ਇੱਕ ਹਿੱਸਾ ਸ਼ਾਮ ਨੂੰ, ਤੇ ਨਾਲ ਪਾਵਰ ਸਟਾਪ ਦੇਣੀ ਹੈ ਜੀ। ਤੇ ਕਬੂਤਰ ਤੁਹਾਡਾ ਜੇ ਤੀਜੇ ਦਿਨ weight ਨਹੀਂ ਪੂਰਾ ਕਰਨ ਲੱਗਦਾ ਤੇ ਫੇਰ ਟੀਕਾ ਲਾਉਣ ਦੀ ਲੋੜ ਪੈਂਦੀ ਹੈ ਜੀ, ਜਿਹੜਾ ਤੁਹਾਨੂੰ ਟੀਕਾ ਵੀ ਦਿਖਾਉਣਾ ਮੈਂ ਉਹ, ਤੇ ਤੁਹਾਡਾ ਸੋਕੇ ਵਾਲਾ ਕਬੂਤਰ ਐਨ ਠੀਕ ਹੋ ਜਾਊਗਾ। ਬਾਕੀ ਇੱਕ ਦੇਸੀ ਨੁਕਤਾ ਜਿਹੜਾ ਤੁਹਾਨੂੰ ਦੱਸਿਆ ਜੀ ਅਖਰੋਟ ਵਾਲਾ ਜੀ, ਮੱਖਣੀ ਦੇ ਵਿੱਚ ਅਖਰੋਟ ਦੀ ਇੱਕ ਗਿਰੀ ਰਲਾ ਲਓ ਜੀ ਤੇ 3 ਦਿਨ ਕਬੂਤਰ ਨੂੰ ਲਗਾਤਾਰ ਦੇ ਦਿਓ। ਆਪਣੇ ਅਖਰੋਟ ਦੇ ਵਿੱਚੋਂ ਚਾਰ ਗਿਰੀਆਂ ਨਿਕਲਦੀਆਂ ਨੇ ਜਦ ਉਹਨੂੰ ਆਪਾਂ ਗੱਭਿਓਂ ਤੋੜਦੇ ਹਾਂ। ਇੱਕ ਗਿਰੀ ਬਸ ਕਬੂਤਰ ਨੂੰ 3 ਦਿਨ ਦੇ ਦਿਓ ਜੀ, ਇੱਕ ਇੱਕ ਗਿਰੀ ਰੋਜ਼ ਦੇ ਦੇਣੀ ਆਪਾਂ, ਤੇ ਤੁਹਾਡਾ ਕਬੂਤਰ ਐਨ ਪੂਰਾ ਵਧੀਆ ਵੇਟ ਕਰੂਗਾ, ਐਨ ਤੰਦਰੁਸਤ ਹੋ ਜਾਊਗਾ ਜੀ। ਬਾਕੀ ਤੁਹਾਨੂੰ ਮੈਂ ਦੋਸਤੋ ਟੀਕਾ ਦਿਖਾਉਣਾ, ਜਿਹੜਾ ਟੀਕਾ ਲਾਉਂਦੇ ਆਪਾਂ। ਤੇ ਇੱਕ ਆਹ ਦੋਸਤੋ ਤੁਹਾਨੂੰ ਆਹ ਕਬੂਤਰੀ ਬਾਰੇ ਆਪਾਂ ਗੱਲ ਦੱਸਣੀ ਸੀਗੀ। ਇਹ ਵੱਡੀ ਕਬੂਤਰੀ ਆ ਜੀ ਹੁਣ ਆਪਣੀ। ਇਹ ਕਬੂਤਰੀ ਦਾ ਬੱਚਾ 2015 ਦੇ ਵਿੱਚ ਛੋਟੀ ਨੌ ਲੜੀ ਜਿੱਤਿਆ ਸੀਗਾ ਜੀ ਇਕੱਲਾ। ਤੇ ਜਾਣੀ ਇਹਦੇ ਬੱਚੇ ਬਹੁਤ ਆਪਣੇ ਕੋਲੇ ਵਧੀਆ ਉੱਡੇ ਨੇ ਜੀ, ਘੁੰਗਰਾਲੀ ਜਿੱਤੇ ਨੇ, ਜਾਣੀ ਬਹੁਤ ਪਿੰਡਾਂ ਦੇ ਬਾਜ਼ੀਆਂ ਜਿੱਤੇ ਆ ਜੀ ਆਹ ਕਬੂਤਰੀ ਦੇ ਬੱਚਿਆਂ ਨਾਲ। ਤੇ ਮਿੱਤਰੋ ਕੋਈ ਦਵਾਈ ਨਹੀਂ ਇਹੋ ਜਿਹੀ ਜਿਹੜੀ ਆਪਾਂ ਇਹਨੂੰ ਨਾ ਵਰਤੀ ਹੋਵੇ, ਸਾਰੀਆਂ ਦਵਾਈਆਂ ਵਰਤੀਆਂ ਨੇ। ਜਿਵੇਂ ਵਿੱਚ ਭਰਾ ਕਹਿ ਦਿੰਦੇ ਨੇ ਯਾਰ ਵੀ ਬਾਈ ਸਾਡੇ ਵੱਡੇ ਕਬੂਤਰ ਆਂਡੇ ਨਹੀਂ ਧਰਦੇ, ਆਪਣੇ ਕੋਲੇ ਯਾਰ ਆਪ ਨਹੀਂ ਹੈਗੀ ਦਵਾਈ ਭਰਾ, ਜੇ ਤੈਨੂੰ ਸਹੀ ਗੱਲ ਦੱਸੀਏ ਬਈ ਆਪਾਂ ਆਹ ਕਬੂਤਰੀ ਤੇ ਪੂਰਾ ਜ਼ੋਰ ਲਾਇਆ ਜੀ ਵੀ ਇਹ ਕਬੂਤਰੀ ਆਂਡੇ ਧਰ ਦੇਵੇ, ਪਰ ਇਹਨੇ ਆਂਡੇ ਨਹੀਂ ਧਰਾਏ ਜੀ ਕਬੂਤਰੀ ਨੇ। ਇਹਨੂੰ ਘੱਟੋ ਘੱਟ 3-4 ਸਾਲ ਹੋ ਗਏ ਜੀ ਆਂਡਿਆਂ ਤੋਂ ਬੰਦ ਬੈਠੀ ਨੂੰ, ਤੇ ਮੁੜ ਕੇ ਕਬੂਤਰੀ ਨੇ ਆਂਡੇ ਨਹੀਂ ਧਰੇ ਹੈਗੇ ਜੀ। ਦਵਾਈਆਂ ਦਾ ਤਾਂ ਕੋਈ ਤੁਸੀਂ ਪੁੱਛੋ ਹੀ ਨਾ ਕੁਛ ਵੀ ਕਿੰਨੀਆਂ ਕੁ ਦਵਾਈਆਂ ਲਿਆ ਕੇ ਦੇ ਤੀਆਂ, ਤੇ ਕੈਪਸੂਲ ਵੀ ਬਥੇਰੇ ਦੇ ਦੇ ਦੇਖ ਲਏ ਜੀ, ਪਰ ਇਹ ਕਬੂਤਰੀ ਲੋਟ ਨਹੀਂ ਆਈ। ਜਿਵੇਂ ਹੁਣ ਕਈ ਵਾਰ ਆਪਣੀਆਂ ਨਵੀਆਂ ਪੱਠੀਆਂ ਆਂਡੇ ਧਰਨੋਂ ਹਟ ਜਾਂਦੀਆਂ ਨੇ, ਜਿਵੇਂ ਆਪਣਾ ਉੱਧਰ ਜੋੜਾ ਲਾਇਆ ਹੋਇਆ ਜੀ, ਉਹੋ ਜਿਹੇ ਕਬੂਤਰ ਹਜੇ ਚੱਲ ਪੈਂਦੇ ਨੇ, ਪਰ ਇਹ ਕਬੂਤਰਾਂ ਨੂੰ ਚਲਾਉਣਾ ਬਹੁਤ ਔਖਾ ਜੀ। ਆਪਣੇ ਕੋਲ ਤਾਂ ਕੋਈ ਟਰੀਟਮੈਂਟ ਹੈ ਨਹੀਂ ਇਹੋ ਜਿਹਾ ਵੀ ਜਿਹੜਾ ਇਹੋ ਜਿਹੇ ਕਬੂਤਰਾਂ ਤੋਂ, ਵੱਡਿਆਂ ਤੋਂ ਆਂਡੇ ਧਰਵਾ ਲਵੇ।
ਤੇ ਬਾਕੀ ਕਿਸੇ ਭਰਾ ਕੋਲੇ ਹੋਵੇ ਵੀਰੇ ਤਾਂ ਉਹ ਜ਼ਰੂਰ ਆਪਾਂ ਨੂੰ ਵੀ ਸ਼ੇਅਰ ਕਰੇ, ਸਾਡਾ ਵੀ ਭਲਾ ਹੋ ਜਾਵੇ, ਜਿਹੜੇ ਵੀਡੀਓ ਦੇਖਦੇ ਨੇ ਉਹ ਭਰਾਵਾਂ ਦਾ ਵੀ ਭਲਾ ਹੋਵੇ। ਪਰ ਵੀਰੇ ਕੋਈ ਦੱਸਦਾ ਨਹੀਂ ਹੈਗਾ। ਹੁਣ ਵਿੱਚ ਆਪਾਂ ਡਾਕਟਰ ਦਾ ਨਾਂ ਨਹੀਂ ਲੈਣਾ, ਅਸੀਂ ਉਹ ਤੋਂ ਦਵਾਈਆਂ ਵੀ ਲਿਆ ਕੇ ਦਿੱਤੀਆਂ ਨੇ ਜੀ, ਲੈਵਲ ਲਾਹ ਕੇ ਦਿੰਦੇ ਨੇ ਵੀ ਗਾਹਾਂ ਨਾ ਪਤਾ ਲੱਗ ਜਾਵੇ, ਉਹ ਬੰਦੇ ਤੁਹਾਨੂੰ ਕੀ ਦੱਸ ਦੇਣਗੇ। ਇਹੋ ਜਿਹਾ ਕੰਮ ਆ ਜੀ। ਚਲੋ ਕੋਈ ਗੱਲ ਨਹੀਂ ਦੋਸਤੋ, ਬਾਕੀ ਇਹਦੀਆਂ ਪੱਠਾਂ ਆਪਣੇ ਕੋਲ ਬਥੇਰੇ ਬੈਠੇ ਨੇ ਕਬੂਤਰ, ਉਹਨਾਂ ਦੇ ਕਢਾਵਾਂਗੇ ਬੱਚੇ। ਤੇ ਆਹ ਕਬੂਤਰ ਦੇਖੋ ਜੀ ਦੋਸਤੋ, ਇਹ ਵਿੱਚ ਬੰਦੇ ਪੁੱਛ ਲੈਂਦੇ ਨੇ ਵੀ ਤੇਰੇ ਕੋਲ ਬਾਈ ਫੌਜੀ ਵਾਲੇ ਕਬੂਤਰ ਨੇ ਜਾਂ ਆਏਂ ਆ, ਵੀ ਦੇਖ ਭਰਾ ਆਪਣੇ ਕੋਲ ਤਾਂ ਮਿਕਸ ਜਿਹੇ ਕਬੂਤਰ ਨੇ। ਤੇ ਆਪਾਂ ਬਾਈ ਕਿਉਂਕਿ ਪਿੰਡ ਦਾ ਬਾਈ, ਪਿੰਡ ਦੇ ਬੰਦਿਆਂ ਕੋਲ ਤਾਂ ਕਬੂਤਰ ਬਾਈ ਵਾਲੇ ਤਾਂ ਹੈਗੇ ਹੀ ਨੇ, ਬਾਕੀ ਕਬੂਤਰ ਵਿੱਚ ਬੈਠੇ ਨੇ, ਜਿਹੜਾ ਪਰਖ ਵਾਲਾ ਬੰਦਾ ਜੀ ਉਹਨੂੰ ਪਤਾ ਹੀ ਲੱਗ ਜਾਂਦਾ ਵੀ ਕਬੂਤਰ ਕਿਹੜੇ ਨੇ। ਆਪਾਂ ਊਈਂ ਬੋਲ ਕੇ ਕਹੀ ਜਾਈਏ ਜੀ ਫਲਾਨੇ ਦਾ ਜੀ ਢਿਮਕੇ ਦਾ, ਤੁਹਾਨੂੰ ਪਤਾ ਵੱਡੇ ਵੱਡੇ ਇੱਥੇ ਆਪਣੇ ਬੈਠੇ ਨੇ ਬੰਦੇ ਮਹਾਂਪੁਰਸ਼, ਜਿਹੜੇ ਜਦੀ ਕਹਿਣ ਲੱਗ ਜਾਂਦੇ ਨੇ, ਨਾ ਜੀ ਇਹ ਤਾਂ ਫਲਾਨੇ ਕਬੂਤਰਾਂ ਦਾ ਜੀ, ਇਹ ਢਿਮਕਿਆਂ ਦਾ। ਤੇ ਵੀਰੇ ਗੱਲ ਇਹ ਆ ਬਈ ਆਪਾਂ ਦੇਖ ਪਿੰਡ ਤੋਂ ਬਾਹਰ ਤਾਂ ਵੀਰੇ ਕਬੂਤਰ ਕਦੇ ਕਿਸੇ ਤੋਂ ਲਿਆ ਨੀ ਗਾ, ਬਹੁਤ ਸਾਲ ਹੋ ਗਏ ਵੀਰੇ ਕਬੂਤਰ ਰੱਖਿਆਂ ਨੂੰ ਆਪਣੇ। ਤੇ ਜਿਹੜੇ ਪਹਿਲੀ ਵਾਰ ਵੀਰੇ ਆਪਾਂ ਆਪਦੇ ਘਰੇ ਕਬੂਤਰ ਲੈ ਕੇ ਆਏ ਸੀ, ਉਹ ਆਪਾਂ ਲੈ ਕੇ ਆਏ ਸੀ ਭੂਰੇ ਤੋਂ, ਸਾਡੇ ਪਿੰਡ ਵਾਲੇ ਤੋਂ, ਭੂਰੇ ਧਮੋਟ ਤੋਂ। ਉਹਦੇ ਨਾਲ ਬਾਜ਼ੀਆਂ ਬੂਜ਼ੀਆਂ ਤੇ ਜਾਂਦੇ ਹੁੰਦੇ ਸੀਗੇ ਗੁਰੇ ਹੋਣਾਂ ਨਾਲ, ਫੌਜੀ ਬਾਈ ਹੋਣਾਂ ਨਾਲ। ਤੇ ਭੂਰੇ ਕੋਲ ਵੀ ਬਾਈ ਕਬੂਤਰ ਫੌਜੀ ਵਾਲੇ ਸੀਗੇ। ਤੁਹਾਨੂੰ ਪਤਾ ਹੀ ਆ ਬਾਈ, ਮੇਨ ਜੜ ਤਾਂ ਸਾਡੇ ਪਿੰਡ ਜੇ ਹੈਗਾ ਕੋਈ ਤਾਂ ਫੌਜੀ ਆ ਜੀ। ਫੌਜੀ ਬਾਈ ਦੇ ਕਰਕੇ ਹੀ ਬਾਈ ਪਿੰਡ ਦਾ ਨਾਂ ਬਣਿਆ ਸਾਡੇ ਦਾ ਇੰਨਾ। ਤੇ ਕਬੂਤਰ ਬਾਈ ਭੂਰੇ ਤੋਂ ਲਿਆਂਦੇ ਸੀਗੇ, ਤੇ ਭੂਰੇ ਤੋਂ ਲਿਆ ਕੇ ਰੱਖੇ ਨੇ। ਤੇ ਉਦੋਂ ਮਗਰੋਂ ਵੀਰੇ ਆਪਾਂ ਜਿਹੜਾ ਪਹਿਲਾ ਕਬੂਤਰ ਆਪਣੇ ਘਰੇ ਬਾਜੀ ਜਿੱਤੇ ਆ, ਉਹ ਮੈਂ ਲਿਆਂਦੇ ਸੀ ਵੀਰੇ ਕਬੂਤਰ ਸਰਬੀ ਤੋਂ। ਸਾਡੇ ਪਿੰਡ ਦਾ ਮੁੰਡਾ ਸਰਬੀ ਆ, ਤੇ ਉਹਦੇ ਕੋਲ ਵੀ ਬਾਈ ਕਬੂਤਰ ਬਹੁਤ ਚੰਗੇ ਸੀਗੇ, ਬਾਈ ਵਾਲੇ ਕਬੂਤਰ ਸੀ ਉਹਦੇ ਕੋਲ ਵੀ। ਤੇ ਉਦੋਂ ਕਬੂਤਰ ਲਿਆਂਦੇ ਸੀ ਆਪਾਂ, ਤੇ ਉਹ ਕਬੂਤਰ ਵੀਰੇ ਫਿਰ ਆਪਾਂ ਘਰੇ ਡਾਈਆਂ ਡੂਈਆਂ ਕਰਵਾਈਆਂ ਤੇ ਕਬੂਤਰਾਂ ਦੀਆਂ ਘਰੇ ਉਡਾਉਣ ਲੱਗੇ। ਤੇ ਆਪਣਾ ਘਰ ਆ ਜਿਹੜਾ ਬਾਈ, ਇਹ ਹੈਗਾ ਖੱਤਿਆਂ ਦੇ ਵਿੱਚ ਬਾਹਰ ਬਾਹਰ, ਪਿੰਡ ਤੋਂ ਅੱਧਾ ਕਿਲੋਮੀਟਰ ਬਾਹਰ ਆ ਜੀ। ਤੇ ਪਹਿਲੀ ਗੱਲ ਆ ਜੀ, ਇੱਥੇ ਕਬੂਤਰ ਫੌਜੀ ਵਾਲੇ ਕਬੂਤਰਾਂ ਤੋਂ ਬਿਨਾਂ ਛੇਤੀ ਕਬੂਤਰ ਕੋਈ ਖੜਦਾ ਨੀ ਗਾ। ਤੇ ਫੌਜੀ ਵਾਲੇ ਬਾਈ ਵਾਲੇ ਕਬੂਤਰਾਂ ਦੀ ਜਮਾਈ ਬਹੁਤ ਆ, ਤੁਹਾਨੂੰ ਪਤਾ ਹੀ ਹੈ, ਕਬੂਤਰ ਭੱਜਦੇ ਨਹੀਂ ਹੈਗੇ। ਤੇ ਇਹ ਕਬੂਤਰ ਬਾਈ ਫੌਜੀ ਵਾਲੇ ਕਬੂਤਰਾਂ ਦੇ ਵਿੱਚੋਂ ਫਿਰ ਬਾਈ ਇੱਕ ਮਿਸ ਪਾਈ ਆਪਾਂ ਕਬੂਤਰਾਂ ਦੀ ਗੁਰਦੇਵ ਵਾਲਿਆਂ ਦੀ। ਤੇ ਆਪਣਾ ਕੋਈ ਹੈਗਾ ਸੀ ਖਾਸ ਯਾਰ ਦੋਸਤ। ਤੁਹਾਨੂੰ ਇੱਕ ਤਾਂ ਗੱਲ ਤੁਹਾਨੂੰ ਵੀ ਭਰਾਵੋ ਪਤਾ ਹੈ, ਕਿਸੇ ਦੇ ਘਰੇ ਤਾਂ ਜੰਮਦੇ ਨਹੀਂ ਹੈਗੇ ਕਬੂਤਰ, ਤਾਂ ਇਹ ਕਿਸੇ ਨਾ ਕਿਸੇ ਤੋਂ ਲੈ ਕੇ ਹੀ ਆਉਣੇ ਪੈਂਦੇ ਨੇ। ਤੇ ਜਾਣੀ ਆਪਾਂ ਭਰਾ ਤੁਹਾਨੂੰ ਤਾਂ ਕਰਕੇ ਗੱਲ ਦੱਸੀ ਆ ਵੀ ਵਿੱਚ ਭਰਾ ਪੁੱਛਦੇ ਨੇ ਵੀ ਬਾਈ ਕਿਹੜੇ ਕਬੂਤਰ ਨੇ ਆਏ ਆ, ਜਾਂ ਇਹਨਾਂ ਬਾਰੇ ਪੁੱਛਦੇ ਨੇ ਵੀ ਕਿਹੜੀ ਨਸਲ ਆ। ਤੇ ਜ਼ਿਆਦਾ ਬਾਹਰਲਾ ਕਬੂਤਰ ਨਹੀਂ ਆਪਣੇ ਕੋਲੇ, ਤੇ ਜਾਂ ਗੁਰਦੇਵ ਵਾਲੇ ਕਬੂਤਰਾਂ ਦੀ ਬਾਈ ਮਿਸ ਪਾਈ ਇਹਨਾਂ ਦੇ ਵਿੱਚ। ਜਿੰਨੀਆਂ ਆਪਾਂ ਬਾਜ਼ੀਆਂ ਬਾਈ ਜਿੱਤੇ ਵੀ ਬਹੁਤ ਆ ਤੇ ਹਾਰੇ ਵੀ ਬਹੁਤ ਆ, ਤੇ ਸਾਡੇ ਪਿੰਡ 'ਚ ਸਭ ਨੂੰ ਪਤਾ ਹੀ ਆ ਵੀ ਆਪਾਂ ਕਿੰਨੀਆਂ ਕੁ ਬਾਜ਼ੀਆਂ ਜਿੱਤੇ ਆ ਤੇ ਕਿੰਨੀਆਂ ਕੁ ਹਾਰੇ ਆ। ਜਾਣੀ ਹਾਰੇ ਵੱਧ ਆ ਤੇ ਜਿੱਤੇ ਘੱਟ ਆ ਜੀ। ਤੇ ਬਾਕੀ ਬਾਈ ਜੋ ਵੀ ਆਪਾਂ ਜਿੱਤੇ ਆ ਬਾਜ਼ੀਆਂ ਤਾਂ ਆਹੀ ਕਬੂਤਰਾਂ ਦੀ ਬਦੌਲਤ ਜਿੱਤੇ ਆ।
ਤੇ ਬਾਕੀ ਆਪਣੇ ਜਿਹੜੇ ਕਬੂਤਰ ਜਿੱਤੇ ਹੋਏ ਆਪਣੇ ਕੋਲ ਬੈਠੇ ਨੇ ਜੀ, ਉਹ ਵੀ ਤੁਹਾਨੂੰ ਦਿਖਾਊਂਗਾ ਮੈਂ ਵੀ ਆਹ ਕਬੂਤਰ ਆਪਣੇ ਜਿੱਤੇ ਹੋਏ ਨੇ। ਤੇ ਆਹ ਜਾਣੀ ਨੀਲੀ ਦਾ ਮੋਹਰੀ ਆ ਗਈ, ਇਹਦੀ ਤਾਂ ਐਤਕੀ ਉਹ ਸਗੀ ਭੈਣ ਕੋਟਲੇ ਜਿੱਤੀ ਆ ਜੀ। ਤੇ ਬਾਕੀ ਆਪਣੇ ਕੋਲ ਕਬੂਤਰ ਜਿੰਨੇ ਵੀ ਹੈਗੇ ਨੇ ਭਰਾ, ਬਾਕੀ ਸਾਡੇ ਪਿੰਡ ਦੇ ਵਿੱਚੋਂ ਤਾਂ ਸ਼ਾਇਦ ਹੀ ਕਿਸੇ ਬੰਦੇ ਨੂੰ ਲੋੜ ਪੈਂਦੀ ਹੈ ਜੀ ਬਾਹਰੋਂ ਕਬੂਤਰ ਲਿਆਉਣ ਦੀ। ਤੇ ਆਪਾਂ ਨੂੰ ਤਾਂ ਵੀਰੇ ਕਬੂਤਰ, ਹੋਰ ਕੋਈ ਕਬੂਤਰ ਬਾਈ ਛੇਤੀ ਪਸੰਦ ਹੀ ਨਹੀਂ ਹੈਗਾ, ਨਾ ਆਪਾਂ ਕਿਸੇ ਤੋਂ ਵੀਰੇ ਕਦੇ ਲੈ ਕੇ ਆਂਦਾ। ਜਿਹੜੇ ਆਪਾਂ ਜੱਦ ਬੰਦਿਆਂ ਤੋਂ ਕਬੂਤਰ ਲੈ ਆਂਦੇ ਜੀ, ਉਹ ਕਬੂਤਰਾਂ ਦੀ ਉਹ ਗਾਹਾਂ ਤੋਂ ਗਾਹਾਂ ਨਸਲ ਬਣਾਈ ਆਪਾਂ। ਤੇ ਬਾਕੀ ਤੁਹਾਨੂੰ ਪਤਾ ਇਹ ਕੰਮ ਇਹੋ ਜਿਹਾ ਹੁੰਦਾ, ਬੰਦਾ ਸਾਰੀ ਉਮਰ ਇਹ ਨਸਲਾਂ ਬਣਾਈ ਜਾਂਦਾ, ਆਪਦੇ ਖੁੱਡਿਆਂ 'ਚ ਮਿਹਨਤ ਕਰੀ ਜਾਂਦਾ। ਤੇ ਬਾਜੀ ਜਿਹੜੀ ਜਿੱਤ ਹਾਰ ਦੀ ਗੱਲ ਹੁੰਦੀ ਆ ਬਾਈ, ਉਹ ਹੁੰਦੀ ਆ ਕਿਸਮਤ ਦੀ। ਤੁਹਾਨੂੰ ਪਤਾ ਕਈ ਵਾਰ ਬੰਦਾ 1-1, 2-2 ਮਿੰਟ ਤੇ ਵੀ ਬਾਜੀ ਹਾਰ ਜਾਂਦਾ। ਤੇ ਬਾਕੀ ਜ਼ੋਰ ਹਰੇਕ ਬੰਦਾ ਲਾਉਂਦਾ, ਜਿਵੇਂ ਆਪਾਂ ਲਾਉਂਦੇ ਆ। ਬਾਕੀ ਮੈਂ ਤਾਂ ਵੀਰੇ ਵੀਡੀਓ ਬਣਾਉਣੀ ਸ਼ੁਰੂ ਕਰੀ ਆ, ਤੇ ਬਾਕੀ ਆਪਾਂ ਯਾਰ ਸਾਰਾ ਕੁਛ ਤੁਹਾਡੇ ਨਾਲ ਸ਼ੇਅਰ ਕਰਾਂਗੇ ਬਾਈ। ਛੱਡਾਂਗੇ ਆਪਾਂ ਬਾਜੀਆਂ, ਜਿਵੇਂ ਤੁਹਾਨੂੰ ਕਬੂਤਰ ਵੀ ਦਿਖਾਊਂਗਾ ਵੀ ਕਿਵੇਂ ਉੱਡਦੇ ਨੇ, ਕੀ ਹਿਸਾਬ ਕਿਤਾਬ ਹੈ ਇਹਨਾਂ ਦਾ, ਕਿਹੜੇ ਕਬੂਤਰ ਭੱਜਦੇ ਨੇ, ਕਿਹੜੇ ਖੜਦੇ ਨੇ। ਤੇ ਜਿਹੜੇ ਆਪਾਂ ਵੀਰੇ ਹੁਣ ਬੱਚੇ ਛੱਡ ਰਹੇ ਆ ਨਾ, ਜਿਵੇਂ ਹੁਣ ਸਮਝ ਲਓ ਵੀ ਆਹ ਕਬੂਤਰ ਨੇ, ਇਹਨਾਂ ਦੀਆਂ ਜਿਵੇਂ ਆਪਣੇ ਕੋਲੇ ਪਿਛਲੇ ਸਾਲ ਕਬੂਤਰ ਘੁੰਗਰਾਲੀ ਕਬੂਤਰੀ ਜਿੱਤੀ ਸੀ ਜੀ ਪਰਾਰ ਆਪਣੀ। ਤੇ ਵੀਰੇ ਇੱਕ ਤੁਹਾਨੂੰ ਮੈਂ ਹੋਰ ਦੱਸਦਾ ਸਾਰਿਆਂ ਤੋਂ ਵੱਡੀ ਗੱਲ। ਮਿੱਤਰੋ, ਆਪਣੀ ਕਬੂਤਰੀ ਚੱਕ ਕੇ ਲੈ ਗਿਆ ਸੀ ਬਾਜ ਨੀਲੀ। ਆਹ ਦੇਖੋ ਜੀ, ਇਹੀ ਪੈ ਗਿਆ ਸੀਗਾ ਤੇ ਆਪਾਂ ਹੁਣ ਛਡਵਾਈ ਆ, ਦਰਖਤ ਤੇ ਬਹਿ ਗਿਆ ਸੀ ਲੈ ਕੇ। ਆਹ ਬਾਜ ਆਪਣੀ ਕਬੂਤਰੀ ਲੈ ਗਿਆ ਸੀਗਾ ਜੀ ਫੜ ਕੇ, ਪੈਰਾਂ 'ਚੋਂ ਛਡਾਈ ਆ ਮਿੱਤਰੋ। ਦੇਖਦੇ ਆ ਹੁਣ ਘਰੇ ਜਾ ਕੇ ਵਿਚਾਰੀ ਦੇ ਕਿੰਨੀ ਕੁ ਸੱਟ ਫੇਟ ਲੱਗੀ ਆ। ਬਾਜ ਚੱਕ ਕੇ ਲੈ ਗਿਆ ਸੀਗਾ ਜੀ ਕਬੂਤਰੀ ਨੂੰ। ਤੇ ਹੁਣ ਇਹਨਾਂ ਤੋਂ ਵੀ ਜੀ ਕਬੂਤਰ ਬਚਾਉਣੇ ਪਿਆ ਕਰਨਗੇ ਆਪਾਂ ਨੂੰ। ਹੁਣ ਦੋਸਤੋ, ਬਾਜ ਤੋਂ ਵੀ ਬਚਾਉਣੇ ਪਿਆ ਕਰਨਗੇ ਕਬੂਤਰ। ਅੱਗੇ ਤਾਂ ਲਕੜ ਦੀ ਓ ਤਬਾਹੀ ਸੀ ਤੇ ਹੁਣ ਬਾਜ ਦੀ ਵੀ ਤਬਾਹੀ ਪਾ ਤੀ ਜੀ ਬਾਜ ਨੇ ਵੀ। ਕਬੂਤਰੀ ਲੈ ਗਿਆ ਸੀ ਬਾਜ ਚੱਕ ਕੇ ਆਪਣੀ, ਉਧਰੋਂ ਮੁੰਡੇ ਨੇ ਦੇਖ ਲਈ ਮਿੱਤਰੋ, ਮੈਨੂੰ ਵੀ ਭੱਜ ਕੇ ਜਾਣਾ ਪੈ ਗਿਆ। ਇੰਨਾ ਸ਼ੁਕਰ ਆ ਆਪਾਂ ਬਚਾ ਲਈ ਕਬੂਤਰੀ, ਪੈਰਾਂ 'ਚੋਂ ਤਾਂ ਛਡਾਤੀ ਉਹਦੇ। ਤੇ ਵਿਚਾਰੀ ਪਤਾ ਨਹੀਂ ਹੁਣ ਕਿੱਥੇ ਜਾ ਕੇ ਲੁਕ ਲੱਗ ਗਈ, ਡਰ ਗਈ। ਬਾਜ ਵੀ ਲੱਗ ਗਿਆ ਜੀ ਪੈਣ। ਤੇ ਆਹ ਕੇਸ ਸਾਡੇ ਪਿੰਡ ਹੁਣੇ ਨਵਾਂ ਹੀ ਸਟਾਰਟ ਹੋਇਆ ਬਾਜ ਵਾਲਾ ਤਾਂ, ਨਹੀਂ ਅੱਗੇ ਲਕੜ ਦਾ ਤਾਂ ਆ ਗਿਆ। ਦੇਖੋ ਜੀ, ਇਹੀ ਲੈ ਕੇ ਗਿਆ ਚੱਕ ਕੇ। ਹਾਂ, ਦੇਖ ਲਓ ਜੀ, ਕਰਤਾ ਸੀ ਇਹਨੇ ਕੰਮ। ਇਹ ਹੁਣ ਊਂ ਵੀ ਦੋਸਤੋ ਪੱਕਾ ਲੱਗ ਗਿਆ ਉਰੇ। ਇਹ ਗਾਹਾਂ ਵਾਸਤੇ ਵੀ ਪਿਆ ਕਰੂ ਹੁਣ ਕਬੂਤਰਾਂ ਨੂੰ ਆਪਣੇ। ਬਾਜ ਇਹ ਲੈ ਗਿਆ ਸੀਗਾ ਜੀ ਕਬੂਤਰੀ ਚੱਕ ਕੇ। ਕਬੂਤਰੀ ਦੀ ਜਾਨ ਆਪਾਂ ਜਿਵੇਂ ਕਹਿ ਦਈਏ ਵਧੀ ਹੋਈ ਦੀ ਗੱਲ ਆ, ਕਿਸੇ ਬੰਦੇ ਨੇ ਦੇਖ ਲਈ, ਮੁੰਡੇ ਨੇ ਬਾਹਰੇ, ਤੇ ਛਡਾ ਲਿਆਂਦੀ ਜੀ ਆਪਾਂ ਪੈਰਾਂ 'ਚੋਂ।
ਦੋਸਤੋ, ਬਾਜ ਲੱਗ ਗਿਆ ਪੈਣ ਕਬੂਤਰਾਂ ਨੂੰ ਤੇ ਇਹ ਇੱਥੇ ਨੀਵੀਂ ਫਿਰਦੀ ਨੂੰ ਇਹ ਲੈ ਗਿਆ ਸੀ ਚੱਕ ਕੇ ਨੀਲੀ ਨੂੰ ਆਪਣੀ ਨੂੰ, ਇਹਦੇ ਪੈਰਾਂ 'ਚੋਂ ਛੁਡਾ ਕੇ ਲਿਆਂਦੀ ਹੈ ਜੀ। ਤੇ ਵਿਚਾਰੀ ਘਰੇ ਹੀ ਨਹੀਂ ਆਈ ਹਜੇ, ਡਰ ਕੇ ਨਾ ਇਹ ਤੋਂ ਦਰਖਤਾਂ ਦਰੁਖਤਾਂ 'ਚ ਵੜ ਗਈ ਉਹ। ਤੇ ਉਹਦੇ ਆਈ ਤੇ ਪਤਾ ਲੱਗੂ ਹੁਣ ਕਿੰਨੇ ਕੁ ਮਾਰੀਆਂ ਸੱਟਾਂ ਇਹਨੇ। ਪੁੱਠੀ ਕਰੀ ਬੈਠਾ ਸੀਗਾ ਪੈਰਾਂ ਦੇ ਵਿੱਚ। ਇੱਥੋਂ ਨੀਵੀਂ ਉੱਡਦੀ ਨੂੰ ਇਹ ਲੈ ਗਿਆ ਜੀ ਚੱਕ ਕੇ ਤੇ ਲਿਜਾ ਕੇ ਨਾ ਉੱਥੇ ਲਵੇ ਆਪਣੇ ਦਰਖਤ ਆ। ਜੇ ਤਾਂ ਕਿਤੇ ਗਾਹਾਂ ਲੰਘ ਜਾਂਦਾ ਫੇਰ ਤਾਂ ਤੁਹਾਨੂੰ ਪਤਾ ਬਚਾਉਣੀ ਔਖੀ ਹੋ ਜਾਂਦੀ। ਉਹਦੇ ਰੋਡ ਦੇ ਉੱਤੇ ਦਰਖਤ ਤੇ ਲੈ ਕੇ ਬਹਿ ਗਿਆ ਜੀ, ਪੈਰਾਂ 'ਚੋਂ ਛੁਡਾਈ ਆ ਉਹਦੇ। ਤੇ ਦੇਖਦੇ ਆ ਜੀ ਹੁਣ ਪੜਾਕੇ ਵਜਾਉਂਦੇ ਆ ਇੱਕ ਦੋ ਤੇ ਪਰੇ ਭਾਜੂ। ਬੰਬ ਵਜਾਉਂਦੇ ਆ ਜੀ। ਲਓ ਜੀ ਦੋਸਤੋ, ਫੇਰ ਆ ਗਿਆ ਇਹ। ਕਬੂਤਰ ਨੂੰ ਪੈ ਗਿਆ ਸੀ ਆਪਣੇ ਨੂੰ, ਹੁਣ ਫੇਰ ਇਹ ਦੇਖੋ ਕਬੂਤਰ ਵੀ ਡਰ ਕੇ ਵਿਚਾਰੇ ਤੇਜ਼ ਹੋ ਗਏ। ਇੱਕ ਪੜਾਕਾ ਹੋਰ ਵਜਾਉਂਦੇ ਆ ਜੀ, ਤਾਂ ਕਿਤੇ ਲੋਟ ਆਉਣਾ ਇਹਨੇ। ਤਾਂ ਬੈਰੀਏ ਬਣ ਗਿਆ ਦੋਸਤੋ, ਪਟਾਸ ਵਾਲਾ ਲਿਆਉਣਾ ਪੈਣਾ ਆਪਾਂ ਨੂੰ। ਇੱਕ ਮਿੰਟ ਜੀ, ਪਹਿਲਾਂ ਇੱਕ ਪੜਾਕਾ ਜਿਹਾ ਵਜਾ ਦਈਏ ਜੀ, ਭੱਜ ਜਾਵੇ ਇੱਥੋਂ ਇਹ। ਇਹ ਬੜਾ ਹੈਰਾਨ ਕਰੂ ਜੀ ਹੁਣ ਆਪਾਂ ਨੂੰ। ਵਾਰ ਪੈ ਗਿਆ ਜੀ ਕਬੂਤਰਾਂ ਨੂੰ ਤੇ ਇਹ ਪੜਾਕੇ ਪੜੂਕੇ ਵੀ ਵਜਾਏ ਨੇ। ਇਹ ਪਤੰਦਰ ਕਾਹਨੂੰ ਡਰਦਾ ਜੀ ਕਿਸੇ ਚੀਜ਼ ਤੋਂ। ਤੇ ਪਿੰਡੋਂ ਵੀ ਕਬੂਤਰ ਕਈ ਆ ਗਏ ਜੀ ਉਰੇ। ਦੇਖੋ ਇਹਦਾ ਕਿਸਮਤ ਆ ਜੀ, ਇਹ ਵੱਜ ਜਾਵੇ, ਕਬੂਤਰ ਬਹਿ ਜਾਣ ਜੀ ਆਪਣੇ ਆ ਕੇ। ਆਹ ਖੜਾ ਜੀ ਉੱਪਰ, ਇਹ ਕਰੂ ਕਾਂਡ ਅੱਜ, ਹਟਦਾ ਨਹੀਂ। ਪਿੰਡ 'ਚ ਵੀ ਬੱਚੇ ਕੱਢੇ ਹੋਏ ਨੇ ਜੀ ਨਵੇਂ। ਭੂਰੇ ਨੇ ਬੜਾ ਵਧੀਆ ਤਰੀਕਾ ਲਾਇਆ ਮਿੱਤਰੋ ਬਚਣ ਦਾ। ਆ ਬਾਜ ਆ ਕੇ ਥੱਲੇ ਆ ਕੇ ਪੈਂਦਾ ਸੀ, ਉੱਪਰ ਚਲੇ ਜਾਂਦਾ ਸੀ। ਜਦ ਉੱਪਰ ਆ ਕੇ ਪੈਂਦਾ ਸੀਗਾ ਜੀ, ਥੱਲੇ ਆ ਜਾਂਦਾ ਸੀ, ਥੱਲੇ ਪੈਂਦਾ ਆਉਂਦਾ ਸੀ ਤਾਂ ਉੱਪਰ ਚਲੇ ਜਾਂਦਾ ਸੀਗਾ। ਤੇ ਕਬੂਤਰ ਹੁਣ ਤਾਂ ਆਪਣੇ ਆ ਗਏ ਨੀਵੇਂ ਜੀ, ਤੇ ਖੈਰ ਸੌਖਾ। ਤੇ ਪਰ ਹੁਣ ਇਹਦਾ ਜੀ ਆਪਾਂ ਨੂੰ ਕੋਈ ਇਲਾਜ ਕਰਨਾ ਪੈਣਾ, ਪਟਾਸ ਪਟੂਸ ਲਿਆਉਣੇ ਆ ਜੀ ਤੇ ਕਰਦੇ ਆ ਜੀ ਆਪਾਂ ਬੰਬੂ ਗਾਰਡ ਤਿਆਰ। ਨਹੀਂ ਇਹ ਤਾਂ ਬਹੁਤ ਤੰਗ ਕਰਦਾ ਜੀ। ਆਹ ਜਿਹੜੇ ਦੂਜੇ ਵਜਾਏ ਨੇ ਪੜਾਕੇ ਜਿਹੇ, ਜੋਕਰ ਜਾਕਰ ਜਿਹੇ, ਕਿਸੇ ਕੁਛ ਨਹੀਂ ਕਰਿਆ ਇਹਨਾਂ ਨੇ। ਉਹਦਾ ਪੈਪ ਇਹ ਬਣਾ ਕੇ ਨਾ ਜੀ ਵਧੀਆ ਤਕੜਾ ਜਿਹਾ ਵਧੀਆ ਲੋਹੇ ਦਾ, ਪਟਾਸ ਪਾ ਕੇ ਵਜਾਇਆ ਕਰਾਂਗੇ ਜੀ। ਉਹਦਾ ਖੜਕਾ ਬਹੁਤ ਜ਼ਿਆਦਾ ਆ, ਉਹੀ ਬਚਾ ਸਕਦਾ ਹੁਣ ਤਾਂ ਜੀ ਕਬੂਤਰਾਂ ਨੂੰ ਆਪਣੇ ਨੂੰ, ਨਹੀਂ ਤਾਂ ਦੋਸਤੋ ਬਹੁਤ ਔਖਾ ਹੋਣਾ। ਵਜੇ ਵੀ ਗਝਾਉਣੇ ਨੇ ਆਪਾਂ, ਜੇ ਨਹੀਂ ਉਡਾਉਂਦੇ ਦੋਸਤੋ ਕਬੂਤਰ ਆਪਣੇ ਇਹੋ ਜਿਹੇ ਨੇ, ਜੇ ਨਹੀਂ ਗਝਾਵਾਂਗੇ ਤਾਂ ਇਹਨਾਂ ਨੇ ਸਿੱਧੇ ਨਹੀਂ ਹੋਣਾ। ਬਾਕੀ ਕਰਦੇ ਆਂ ਗੱਲ ਮਿੱਤਰੋ। ਤੋ ਆਪਾਂ ਦਾਣਿਆਂ ਦਾ ਕੰਮ ਨਿਬੇੜਤਾ ਜੀ, ਸਾਰੇ ਕਬੂਤਰਾਂ ਨੂੰ ਦਾਣੇ ਪਾਤੇ ਦੋਸਤੋ ਸਾਜਰੇ ਅੱਜ, ਤੇ ਕੱਲ੍ਹ ਨੂੰ ਹਾਜ਼ਮ ਆ ਜਾਣਗੇ ਜੀ। ਤੇ ਇੱਕ ਬਾਜੀ ਆ ਗਈ ਆਪਣੇ ਭੱਠਲਾਂ ਜੀ, ਉੱਥੇ ਦੋਸਤੋ ਕਬੂਤਰ ਛੱਡਣਾ ਆਪਾਂ, ਤੇ ਤਾਂ ਕਰਕੇ ਫਿਰ ਆਪਾਂ ਅੱਜ ਨਾ ਦਾਣੇ ਪਾਣਾ ਹੀ ਪਾਤਾ ਜੀ ਇਹਨਾਂ ਨੂੰ। ਤੇ ਆਹ ਲਾਲ ਟੋਰੀ ਵਾਲੀ ਆਪਣੀ ਬੰਨ੍ਹੀ ਹੋਈ ਆ ਦੋਸਤੋ, ਇਹ ਗਿੱਜ ਜੂਗੀ। ਬਾਕੀ ਵੱਡੇ ਕਬੂਤਰਾਂ ਨੂੰ ਵੀ ਆਪਾਂ ਦੋਸਤੋ ਦਾਣੇ ਧਰਤੇ ਸਾਰਿਆਂ ਨੂੰ, ਇਹ ਦਾਣੇ ਖਾ ਲੈਣ ਜੀ ਇਹ।
ਇਹ ਉਦੋਂ ਮਗਰੋਂ ਆਪਾਂ ਆਪਣੇ ਜੋ ਇੱਧਰ ਜੋੜਿਆਂ ਵਾਲੇ ਨੇ ਜਿਹੜੇ, ਇਹਨਾਂ ਨੂੰ ਵੀ ਦਾਣੇ ਧਰਤੇ ਜੀ। ਤੇ ਇਹਨਾਂ ਨੇ ਵੀ ਆਪਣੇ ਬੱਚਿਆਂ ਨੂੰ ਚੋਗਾ ਦੇ ਕੇ ਫੁੱਲ ਕਰਕੇ ਬਿਠਾਤਾ ਜੀ। ਦੋਸਤੋ, ਅੱਜ ਆਪਣੀ ਆਹ ਕਬੂਤਰੀ ਦੇ ਆਂਡੇ ਧਰਿਆਂ ਨੂੰ 3 ਦਿਨ ਹੋ ਗਏ ਜੀ। ਅੱਜ ਆਪਾਂ ਸ਼ਾਮ ਨੂੰ ਚੈੱਕ ਵੀ ਕਰਾਂਗੇ ਵੀ ਇਹਦੇ ਆਂਡਿਆਂ 'ਚ ਬੱਚੇ ਬਣੇ ਨੇ ਜਾਂ ਨਹੀਂ ਬਣੇ। ਜੇ ਤਾਂ ਬੱਚੇ ਬਣ ਗਏ ਜੀ, ਫਿਰ ਤਾਂ ਠੀਕ ਆ, ਨਹੀਂ ਦੋਸਤੋ ਫਿਰ ਆਪਾਂ ਹੋਰ ਟਰੀਟਮੈਂਟ ਸ਼ੁਰੂ ਕਰਾਂਗੇ। ਇਹ ਤੁਹਾਨੂੰ ਪਤਾ ਹੀ ਆ ਵੀ ਕੱਚੇ ਆਂਡੇ ਧਰਾਉਂਦਾ ਜੋੜਾ। ਤੇ ਦੇਖਦੇ ਹਾਂ ਜੀ ਫਿਰ ਆਪਾਂ। ਇੱਕ ਆਪਣੀ ਲਾਲ ਟੌਰੀ ਵਾਲੀ ਕਬੂਤਰੀ ਬੰਨ੍ਹੀ ਆ ਦੋਸਤੋ ਛਤਰੀ ਤੇ। ਤੇ ਆਪਾਂ ਜਿਹੜੀ ਸਵੇਰੇ ਲੱਕੜ ਤੋਂ ਛਡਾਇਆ ਸੀਗੀ ਆਪਣੀ ਕਬੂਤਰੀ ਨੀਲੀ, ਤੇ ਦੋਸਤੋ 5:30 ਹੋ ਗਏ ਤੇ ਹਜੇ ਤੱਕ ਘਰੇ ਨਹੀਂ ਮੁੜ ਕੇ ਆਈ ਉਹ। ਤੇ ਉਹਨੂੰ ਵੀ ਦੇਖਦੇ ਹਾਂ ਜੀ, ਤੇ ਨਾਲੇ ਆਪਾਂ ਆਪਣੇ ਖੋਲ੍ਹਦੇ ਹਾਂ ਵੱਡੇ ਕਬੂਤਰ। ਇਹ ਵੀ ਬਾਹਰੇ ਫਿਰ ਲੈਣਗੇ ਜੀ। ਆ ਜਾਓ, ਆ ਜਾਓ, ਆ ਜਾਓ। ਕੀ ਪਤਾ ਇਹਨਾਂ ਨੂੰ ਦੇ ਦੂ ਕੀ ਆ ਜਾਵੇ ਜੀ ਉਹ। ਸਵੇਰ ਦੀ ਘਰੇ ਨਹੀਂ ਆਈ ਹੈਗੀ ਦੋਸਤੋ ਉਹ। ਆਹ ਦੇਖੋ ਚੂਹੀਆਂ ਨੇ ਕੀ ਹਾਲ ਕੀਤਾ ਹੋਇਆ ਜੀ ਕਬੂਤਰੀ ਦਾ, ਨੀਲੀ ਦਾ, ਇਹਦੇ ਵੀ ਫਰ ਖਾ ਗਏ। ਤੇ ਆਪਣੇ ਕਬੂਤਰਾਂ ਦੇ ਬਹੁਤ ਦੇ ਫਰਾਂ ਦਾ ਬੇੜਾ ਗਰਕ ਕਰਤਾ ਜੀ ਚੂਹੀ ਨੇ। ਤੇ ਉਹ ਸਾਹਮਣੇ ਆਪਾਂ ਕੜੱਕੀ ਲਾਈ ਹੋਈ ਹੈ ਜੀ ਚੂਹੀ ਫੜਨ ਨੂੰ। ਤੇ ਇਧਰੋਂ ਨਵੀਆਂ ਨਸਲਾਂ ਚੂਹੀ ਦੀਆਂ ਤਿਆਰ ਹੋ ਰਹੀਆਂ ਨੇ, ਤੁਹਾਨੂੰ ਉਹਦੀ ਵੀ ਵੀਡੀਓ ਦਿਖਾਊਂਗਾ ਜੀ। ਬੱਚੇ ਕੱਢੀ ਬੈਠੀ ਸੀ। 7 ਵੱਜਣ ਵਾਲੇ ਹੋ ਗਏ ਤੇ ਆਪਾਂ ਨੀਲੀ ਅੱਜ ਇੰਨੀ ਮਿਹਨਤ ਦੇ ਨਾਲ ਬੈਰੀ ਦੀ ਲੱਤਾਂ ਚੋਂ ਬਚਾਈ ਆ ਜੀ, ਤੇ ਉਹ ਹਜੇ ਤੱਕ ਘਰੇ ਨਹੀਂ ਆਈ ਹੈਗੀ। ਪਤਾ ਨਹੀਂ ਤਾਂ ਵਿਚਾਰੀ ਡਰ ਕੇ ਕਿਤੇ ਲੁਕ ਲੱਗ ਗਈ ਤੇ ਹਜੇ ਤੱਕ ਦੋਸਤੋ ਘਰੇ ਨਹੀਂ ਆਈ ਹੈਗੀ। ਤੇ ਆਹ ਲਾਲ ਟੌਰੀ ਵਾਲੀ ਵੀ ਉੱਡਦੀ ਸੀਗੀ, ਇਹ ਆ ਵੀ ਆ ਕੇ ਹੁਣੇ ਬੈਠੀ ਆ। ਤੇ ਆਹ ਟਾਈਮ ਹੋ ਗਿਆ ਜੀ, ਮੁੜ ਕੇ ਆਈ ਨਹੀਂ ਹਜੇ ਤੱਕ ਘਰੇ। ਹੁਣ ਕੱਲ੍ਹ ਨੂੰ ਦੇਖਦੇ ਹਾਂ ਜੀ, ਜੇ ਤਾਂ ਕੱਲ੍ਹ ਨੂੰ ਦੋਸਤੋ ਆ ਗਈ ਘਰੇ ਤਾਂ ਕੱਲ੍ਹ ਵਾਲੀ ਵੀਡੀਓ 'ਚ ਤੁਹਾਨੂੰ ਜ਼ਰੂਰ ਦਿਖਾਊਂਗਾ ਜੀ। ਉਹਦੇ ਸੱਟ ਤਾਂ ਲੱਗੀ ਹੋਈ ਆ, ਕਿਉਂਕਿ ਜਦ ਅਸੀਂ ਦਰਖਤ ਦੇ ਕੋਲੋਂ ਵਿੱਚੋਂ ਛੜਾਈ ਆ ਨਾ, ਉਹ ਉਹਦੇ ਪੁੱਠੀ ਲਮਕਾਈ ਹੋਈ ਸੀ ਲੱਕੜ ਦੀ, ਉਹਨੇ ਨੌਂਦਰਾਂ ਦਾ ਉਹਦੇ ਵਿੱਚ ਦੀ ਕੱਢਤੀਆਂ ਹੋਣਗੀਆਂ ਵਿਚਾਰੀ ਦੇ। ਸੱਟ ਸੁੱਟ ਉਹਦੇ ਵੱਧ ਲੱਗੀ ਹੋਈ ਆ ਵਿਚਾਰੀ ਦੇ, ਤਾਂ ਹੀ ਸਾਰੀ ਦਿਹਾੜੀ ਲੰਘ ਗਈ, ਪਰ ਡਰਦੀ ਮਾਰੀ ਵਿਚਾਰੀ ਨਿਕਲੀ ਨਹੀਂ ਗੀ। ਸਵੇਰੇ 9-10 ਕੁ ਵਜੇ ਪਈ ਆ ਜੀ, ਤੇ ਹਜੇ ਤੱਕ ਆਪਣੇ ਘਰੇ ਨਹੀਂ ਪਹੁੰਚੀ ਹੈਗੀ। ਪਰਮਾਤਮਾ ਤੋਂ ਦੁਆ ਕਰਦੇ ਹਾਂ ਦੋਸਤੋ ਵੀ ਘਰੇ ਆ ਜਾਵੇ। ਤੇ ਬਾਕੀ ਧੰਨਵਾਦ ਆ ਬਾਈ ਸਾਰੇ ਭਰਾਵਾਂ ਦਾ। ਸਤਿ ਸ੍ਰੀ ਅਕਾਲ ਵੀਰੇ।